ਅਜੇ ਵੀ ਰੰਗ ਕਰਦਾ ਹੈ ਆਇ ਤੋ ਬਾਈ ਸ਼ਰਾਬ ਕੇ ਗੁਰੂ ਘਰ ਜਾਓਗੇ ਓਕੇ ਹਾਂਜੀ ਨਹੀਂ ਜਾਓਗੇ ਤੁਹਾਨੂੰ ਕਰਾਣੀ ਹੜਾ ਤੁਹਾਡੇ ਪ੍ਰਬੰਧਕਾਂ ਨੇ ਇੱਥੇ ਕਹਿਣ ਕੀ ਮੌਕਾ ਦੇ ਲਿਓ ਨਹੀਂ ਨਹੀਂ ਬੇਦਰਦੀ ਬਤਰਾਮੀ ਨਾ ਕਰੋ ਪੱਖਾ ਤੁਹਾਡੀ ਤੂਜ਼ਾ ਤੇ ਰਾਹ ਪਰ ਤੁਸੀਂ ਗੱਦੋ ਦੀ ਵੱਤੋਂ ਕਰ ਰਹੇ ਜੀ ਨਹੀਂ ਜੀ ਉਸ ਨੂੰ ਜਾਣਗੇ ਹੀ ਨਹੀਂ ਘਰ ਸੁਣ ਲਓ ਜਿੰਦਾ ਮਹਿਲ ਰਹਿਣਾ ਕਿਸੇ ਦੇ ਅੰਦਰ ਨਹੀਂ ਤੁਸੀਂ ਜਾਣਾ ਜਿਹੜਾ ਗਿਆ ਸੀ ਮੁੜ ਕੇ ਨਹੀਂ ਛਡੋਣਾ ਅਸੀਂ ਆਪ ਤੇ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਣੀ ਤਮਾਕੂ ਨਹੀਂ ਖਾਣਾ ਐਂਕ ਲਾਉਣਾ ਵਾ ਇਹ ਇਹ ਸ਼ਰਾਬ ਪੀਦਾ ਤੂੰ ਵੱਜ ਗਿਆ ਏਕ ਊਂਕਾਰ ਤੇ ਆ ਕੇ ਲੱਗਿਆ ਅੱਲੀਆ ਅੱਥਾਏ ਅੱਥਾਏ ਕਰਨ ਦਿਖਾ ਲਈ ਇਹ ਗੁਰਬਾਣੀ ਦਾ ਸ਼ਬਦ ਹੀ ਤੇ ਮੈਂ ਤੇਰਾ ਲਿਆਇ ਨਹੀਂ ਕਰਨਾ ਜੀ ਬਰਦਾਨ ਜੀ ਇਹ ਸ਼ਰਾਬ ਪੀਂਦਾ ਤੈਨੂੰ ਮੈਂ ਵੇਖ ਲੈ ਕਿਤੇ ਇਹ ਸ਼ਰਾਬੀ ਜੀ ਫੜਿਆ ਗਿਆ ਤੂੰ ਤੇ ਮੈਂ ਤੇਰਾ ਲਿਆ ਜੀ ਨਹੀਂ ਕਰਨਾ ਮੈਂ ਨੰਬਰ ਦੇ ਚ ਲੈ ਇਹਨਾਂ ਨੂੰ ਦੱਸਣਾ ਮੈਨੂੰ ਇਹਨਾਂ ਨੇ ਆ ਮੈਂ ਫਿਰ ਪ੍ਰਸ਼ਾਸਨ ਨੂੰ ਸੱਦਣਾ ਤੇ ਇਹਨਾਂ ਦੇ ਵਿੱਚ ਨਹੀਂ ਹੋਣਾ ਮੁੜ ਕੇ ਨਹੀਂ ਵੀ ਠੀਕ ਆ ਤੁਹਾਡੇ ਮੂਰੇ ਵੀ ਨਹੀਂ ਉਹ ਦਿਮਾਗੂ ਨਹੀਂ ਸ਼ਰਾਬੀ ਪੀਣੀ ਅਜ ਤੋਂ ਬਾਅਦ ਠੀਕ ਆ ਵਾਹਿਗੁਰੂ ਜੀ ਕਾ ਹਰਿ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਤੇ ਬਾਬਾ ਜੀ ਬਾਬਾ ਗੁਰੇ ਹਰਿੰਦਰ ਸਿੰਘ ਜੀ ਖੋਜਗੀਪੁਰ ਵਾਲੇ ਅਸੀਂ ਜਦੋਂ ਪਿੰਡ ਮੋਰਾਵਾਲੀ ਵਿਖੇ ਗਿਆ ਗੁਰਦਰਾ ਸਾਹਿਬ ਨਿੰਮੋ ਵਾਲਾ ਵਜਦਾ ਹੈ ਜਿੱਥੇ ਗਿੰਦੇ ਦੇ ਨਾਂ ਤੇ ਇੱਕ ਵਿਅਕਤੀ ਗੈਰਹੀ ਡਿਊਟੀ ਕਰਦਾ ਆ ਰਿਹਾ ਸੀ ਜਿਸ ਨੇ ਪਿੰਡ ਨੂਰਪੁਰ ਜੱਟਾਂ ਵਿਖੇ ਗੁਰੂ ਸਾਹਿਬ ਦੇ 30 ਅੰਗ ਜਖਮੀ ਕੀਤੇ ਸਨ ਬੇਦਬੀ ਕੀਤੀ ਸੀ ਉਸ ਗੁਰਕਾਰ ਜਦੋਂ ਗਿਆ ਉਥੇ ਗਿੰਦੇ ਦਾ ਭਰਾ ਇੱਕ ਚਾਚੇ ਦਾ ਇਹਦਾ ਪੁੱਤ ਉਹ ਸ਼ਰਾਬ ਪੀ ਕੇ ਤੇ ਤਮਾਕੂ ਦੀ ਪੁੜੀ ਉਹਦੀ ਜੇਬ ਦੇ ਵਿੱਚ ਸੀ ਜਦੋਂ ਅਸੀਂ ਮੌਕੇ ਤੇ ਗਏ ਤੇ ਉਹ ਗੁਰੂ ਘਰ ਵਿੱਚ ਚਾਰ ਦਿਵਾਰੀ ਦੇ ਅੰਦਰ ਪੱਖੇ ਦੇ ਥੱਲੇ ਬੈਠੇ ਹੋਏ ਸਨ ਤੇ ਤਮਾਕੂ ਮਾਰ ਰਹੇ ਸਨ ਜਦੋਂ ਅਸੀਂ ਉੱਥੇ ਮੌਕੇ ਤੇ ਜਾ ਕੇ ਉਹਨਾਂ ਨੂੰ ਫੜਿਆ ਤੇ ਉਹਨਾਂ ਦੀ ਜਿਹੜਾ ਸਿੰਘਾਂ ਵੱਲੋਂ ਜ਼ਰੂਰ ਬਾਂਦੀ ਸਜ਼ਾ ਵੀ ਦਿੱਤੀ ਪਿੰਡ ਵਾਲਿਆਂ ਨੂੰ ਅਸੀਂ ਇਹ ਫੈਸਲਾ ਜਥੇਬੰਦੀ ਵੱਲੋਂ ਦੇ ਕੇ ਆਏ ਆ ਕਿ ਇਹ ਗਿੰਦਾ ਜਿਹੜਾ ਵਿਅਕਤੀ ਹੈ ਜਿਨੇ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕੀਤੀ ਹੈ ਨਾ ਗਮੀ ਤੇ ਨਾ ਖੁਸ਼ੀ ਦੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਦਿੱਤੇ ਜਾਣਗੇ ਫਿਰ ਇਸ ਬੰਦੇ ਦੀ ਜਮਾਤ ਪਿੰਡ ਵਿੱਚੋਂ ਕੋਈ ਦੇਵੇ ਨਾ ਪਿੰਡ ਵਾਲਿਆਂ ਨੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਮੰਨਿਆ ਕਿ ਅਸੀਂ ਇਹਦੇ ਦੇ ਜ਼ਰੂਰ ਪਹਿਰਾ ਦੇਵਾਂਗੇ ਸੰਗਤਾਂ ਨੂੰ ਬੇਨਤੀ ਹੈ ਕਿ ਹਰ ਗੁਰੂ ਘਰ ਵਿੱਚ ਧਿਆਨ ਰੱਖੋ ਗੁਰੂ ਘਰ ਦੇ ਤਾਲੇ ਨਾ ਮਾਰੋ ਗੁਰੂ ਘਰ ਦੇ ਪਹਿਰੇਦਾਰੀ ਜ਼ਰੂਰ ਕਰੋ ਇਸ ਗੁਰੂ ਘਰ ਵਿੱਚ ਨੌ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਤੇ ਜਿਹੜੀ ਪ੍ਰਬੰਧਕ ਕਮੇਟੀ ਆ ਬਜ਼ੁਰਗਾਂ ਦੀ ਹੈ ਤੇ ਨੌਜਵਾਨਾਂ ਨੂੰ ਅੱਗੇ ਆਣ ਕੇ ਗੁਰੂ ਘਰ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਪਹਿਰੇਦਾਰੀ ਕਰਨੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ